ਅੱਜ ਖਡੂਰ ਸਾਹਿਬ ਮਾਰਕੀਟ ਕਮੇਟੀ ਦਾ ਜਿਹੜਾ ਚੇਅਰਮੈਨ ਦੀ ਤਾਜਪੋਸ਼ੀ, ਮੇਰਾ ਛੋਟਾ ਵੀਰ Aminder Singh Ammy, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਸਾਰੀ ਅਸੀਂ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ ਕਿ ਪਾਰਟੀ ਦੇ ਮਿਹਨਤੀ ਸਾਥੀ ਇੱਕ ਵਲੰਟੀਅਰ ਨੂੰ ਜਿਹੜਾ ਇਹ ਮਾਣ ਬਖਸ਼ਿਆ, ਮਾਰਕੀਟ ਕਮੇਟੀ ਖਡੂਰ ਸਾਹਿਬ ਦਾ ਜਿਹੜਾ ਚੇਅਰਮੈਨ ਨਿਯੁਕਤ ਕੀਤਾ। ਅਸੀਂ ਧੰਨਵਾਦੀ ਹਾਂ, ਧੰਨਵਾਦ ਕਰਦੇ ਹਾਂ ਸਾਰੇ ਹੀ ਹਲਕਾ ਨਿਵਾਸੀਆਂ ਦਾ, ਬਾਬਾ ਬਕਾਲਾ ਸਾਹਿਬ ਦਾ ਤੇ ਖਡੂਰ ਸਾਹਿਬ ਹਲਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਇਸ ਵੀਰ ਨੂੰ ਅੱਜ ਉਹਦੀ ਤਾਜਪੋਸ਼ੀ ਤੇ ਕੁਰਸੀ ਤੇ ਬਿਠਾਉਣ ਦੇ ਵਿੱਚ ਸਾਰਿਆਂ ਨੇ ਯੋਗਦਾਨ ਪਾਇਆ। ਧੰਨਵਾਦ।
ਹਲਕਾ ਬਾਬਾ ਬਕਾਲਾ ਦਾ ਹਲਕਾ ਖਡੂਰ ਸਾਹਿਬ ਦੇ ਅਧੀਨ ਜਿਹੜੇ ਮਾਂਡੇ ਏਰੀਏ ਪਾਣੀ ਆਇਆ, ਉਸ ਬਾਰੇ ਸਰਕਾਰ ਕਿਸ ਤਰ੍ਹਾਂ ਪਹੁੰਚਿਆ?
ਜਿਹੜਾ ਹਰ ਸਾਲ ਜਦੋਂ ਬਾਰਿਸ਼ਾਂ ਹੁੰਦੀਆਂ ਨੇ, ਬਰਸਾਤਾਂ ਆਉਂਦੀਆਂ ਨੇ, ਲਗਭਗ ਪਾਣੀ ਦੀ ਮਾਰ ਦੇ ਵਿੱਚ ਸਾਡੇ ਮਾਝੇ ਦੇ ਕੁਝ ਪਿੰਡ ਦਰਿਆ ਬਿਆਸ ਦੇ ਨਾਲ ਨਾਲ ਲੱਗਦੇ ਪਿੰਡਾਂ 'ਚ ਪਾਣੀ ਆਉਂਦਾ। ਸਾਡੇ ਰਈਆ ਨਹਿਰ ਵੀ ਟੁੱਟੀ ਸੀ, ਉਹਦੇ ਨਾਲ ਵੀ ਕਾਫੀ ਨੁਕਸਾਨ ਹੋਇਆ। ਤੇ ਅੱਜ ਮੈਂ ਹੁਣ ਜਾਂਦਿਆਂ ਕੁਝ ਪਿੰਡਾਂ ਦਾ ਦੌਰਾ ਕਰਕੇ ਚੱਲਿਆ ਕਿ ਜਿਹੜਾ ਹੜ੍ਹ ਦੀ ਮਾਰ ਦੇ ਵਿੱਚ ਕਿਸਾਨਾਂ ਦੇ ਖੇਤ ਆਏ ਆ, ਉਹਨਾਂ ਨੂੰ ਉਹਨਾਂ ਦਾ ਮਾਣ ਤਾਣ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜਾਂ ਉਹਨਾਂ ਦਾ ਜਿਹੜਾ ਅਸੀਂ ਪ੍ਰਬੰਧ ਕਰ ਰਹੇ ਹਾਂ, ਸਪਰ ਲਾ ਰਹੇ ਹਾਂ, ਪਰ ਫਿਰ ਵੀ ਜਿਹੜੀ ਪਾਣੀ ਦੀ ਮਾਰ ਹੈ ਬਹੁਤ ਜ਼ਿਆਦਾ ਆ। ਸੋ ਮੈਂ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਉਹਨਾਂ ਦਾ ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਰਕਾਰ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦੀ ਬਾਂਹ ਫੜਨਗੇ।
ਨਹੀਂ, ਅੱਜ ਸਰਦਾਰ Aminder Singh Ammy ਜਿਹੜੇ ਸਾਡੇ ਬਹੁਤ ਹੀ ਪੁਰਾਣੇ ਪਾਰਟੀ ਦੇ ਵਰਕਰ ਸੀ, ਵਲੰਟੀਅਰ ਸੀ, ਅਲੱਗ-ਅਲੱਗ ਅਹੁਦਿਆਂ ਤੇ ਉਹਨਾਂ ਨੇ ਜ਼ਿੰਮੇਵਾਰੀਆਂ ਨਿਭਾਈਆਂ। ਅੱਜ ਉਹਨਾਂ ਦੀ ਤਾਜਪੋਸ਼ੀ ਸੀ ਤੇ ਉਹਨਾਂ ਦੀ ਤਾਜਪੋਸ਼ੀ ਕਰ ਰਹੇ ਹਾਂ ਤੇ ਉਸ ਸੰਬੰਧ ਦੇ ਵਿੱਚ ਮੈਂ ਸਾਰੇ ਹਲਕੇ ਖਡੂਰ ਸਾਹਿਬ ਨੂੰ ਵਧਾਈ ਦਿੰਦਾ ਕਿ ਇੱਕ ਮਿਹਨਤੀ, ਸਾਰੇ ਵਰਕਰਾਂ ਨੂੰ ਵਧਾਈ ਦਿੰਦਾ ਕਿ ਇੱਕ ਮਿਹਨਤੀ ਸਾਥੀ ਨੂੰ ਅੱਜ ਜਿਹੜਾ ਉਹਦਾ ਫਲ ਮਿਲਿਆ।
ਜੇ ਗੱਲ ਕੀਤੀ ਜਾਵੇ ਐਮਐਲਏ ਸਾਹਿਬ, ਜਿੱਦਾਂ ਅੱਜ ਤੁਸੀਂ ਬੜਾ ਜੋਸ਼ 'ਚ ਬੋਲੇ ਜੇ, ਜਿੱਦਾਂ ਕਿ ਕੰਮ ਕਰਨ ਨੂੰ ਲੈ ਕੇ, ਜਿੱਦਾਂ ਕਿ ਆਮ ਆਦਮੀ ਪਾਰਟੀ ਨੇ ਕਾਫੀ ਕੰਮ ਕੀਤੇ, ਲੋਕਾਂ ਨੂੰ ਕੀ ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਗੱਲ ਕਰੀਏ ਆਮ ਆਦਮੀ ਪਾਰਟੀ ਦੀ ਤੇ ਉਹਨੇ 3.5 ਸਾਲਾਂ 'ਚ ਸਾਡੇ ਮੁੱਖ ਮੰਤਰੀ ਪੰਜਾਬ ਨੇ ਕੋਈ ਕਸਰ ਨਹੀਂ ਛੱਡੀ ਤੇ ਸਾਨੂੰ ਪਤਾ ਵੀ ਅਗਲੇ 1.5 ਸਾਲ ਉਹਨਾਂ ਕੋਈ ਕਸਰ ਨਹੀਂ ਛੱਡਣੀ। ਗੱਲ ਆਉਂਦੀ ਆ ਸਾਡੀ ਹੁਣ ਐਮਐਲਏ ਦੀ ਸ਼ਿਪ ਦੀ ਤੇ ਉਹ ਕੁਰਸੀ ਤੇ ਮੈਂ ਵੀ 3.5 ਸਾਲ ਬੈਠਾ, ਸੰਗਤ ਦੇ ਕਾਫੀ ਕੰਮ ਕੀਤੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ 1.5 ਸਾਲ ਪਹਿਲਾਂ ਹੀ ਅਸੀਂ ਪਿੰਡਾਂ ਦੇ ਵਿੱਚ ਜਿਹੜਾ ਵਾ ਉਹ ਪਹਿਲਾਂ ਵੀ ਐਂਟਰ ਰਹੇ ਆ ਤੇ ਗਾਂਹ ਵੀ ਐਂਟਰ ਹੋ ਰਹੇ ਆ ਤੇ ਪੂਰੀ ਚੋਣ ਮੁਹਿੰਮ ਜਿਹੜੀ ਆ ਹੁਣ ਤੋਂ ਹੀ ਗਰਮ ਕਰਕੇ ਚੱਲਾਂਗੇ।
ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਹਾਈ ਕਮਾਂਡ ਸ੍ਰੀ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਸਾਹਿਬ, ਅਮਨ ਅਰੋੜਾ ਜੀ, ਮਨੀਸ਼ ਸਿਸੋਦੀਆ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ ਤੇ ਮੈਨੂੰ ਇੱਕ ਅਹਿਮ, ਬਹੁਤ ਹੀ ਅਹਿਮ ਜ਼ਿੰਮੇਵਾਰੀ ਜਿਹੜੀ ਆ ਉਹ ਦਿੱਤੀ ਆ।
ਤੇ ਮੈਂ ਇਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗਾ ਤੇ ਜੋ ਵੀ ਕਿਸਾਨਾਂ ਨੂੰ, ਸਾਡੇ ਮਜ਼ਦੂਰਾਂ ਨੂੰ, ਆੜ੍ਹਤੀਆਂ ਨੂੰ, ਜੋ ਵੀ ਇਹਦੇ ਅੰਡਰ ਆਉਂਦੇ ਨੇ, ਮੈਂ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਤੇ ਕਿਸਾਨਾਂ ਨੂੰ ਮੈਂ ਇੱਕ ਅਪੀਲ ਕਰੂੰਗਾ ਕਿ ਝੋਨੇ ਦਾ ਜਿਹੜਾ ਸੀਜ਼ਨ ਆਉਣ ਵਾਲਾ ਤੇ ਕਿਸਾਨ ਜਿਹੜਾ ਝੋਨਾ ਵਾ ਉਹ ਪੂਰਾ ਆਪਣਾ ਸੁਕਾ ਕੇ ਲਿਆਉਣ ਤੇ ਬਹੁਤ ਜਲਦੀ ਜਿਹੜਾ ਉਹਨਾਂ ਨੂੰ ਆਪਾਂ ਇੱਥੋਂ ਖਰੀਦ ਕਰਕੇ ਵਿਹਲੇ ਕਰਾਂਗੇ।
ਕੋਈ ਪ੍ਰੋਬਲਮ ਤਾਂ ਨਹੀਂ ਆਊਗੀ ਕਿਸਾਨਾਂ ਨੂੰ?
ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ ਜੀ।